ਲੋਕ ਗੀਤ Era ਚੈਨਲ ਨੂੰ ਦੇਖਣ ਵਾਲੇ ਪਿਆਰੇ ਦਰਸ਼ਕੋ, ਸਾਰਿਆਂ ਦਾ ਹਮੇਸ਼ਾ ਦੀ ਤਰ੍ਹਾਂ ਚੈਨਲ ਦੇ ਉੱਤੇ ਨਿੱਘਾ ਸਵਾਗਤ ਹੈ ਜੀ। ਤੇ ਤੁਹਾਡੀ ਜਸਬੀਰ ਰਾਣੋ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਹਰ ਤਰ੍ਹਾਂ ਦੀ ਵਿਸ਼ ਹੈ ਜੀ। ਅੱਜ ਆਪਾਂ ਬਾਬਾ ਬੁੱਲੇ ਸ਼ਾਹ ਜੀ ਦੀ ਹਾਜ਼ੀ ਲੋਕ ਮੱਕੇ ਨੂੰ ਜਾਂਦੇ ਬਹੁਤ ਹੀ ਪਿਆਰੀ Kaafi ਜਿਹੜੀ ਹੈ ਉਹ ਤੁਹਾਡੀ ਨਜ਼ਰ ਕਰਾਂਗੇ ਜੀ। ਕੱਲ੍ਹ ਹਜ਼ੂਰ ਜੀ ਨੇ ਸਤਸੰਗ ਦੇ ਵਿੱਚ ਇਹੋ ਫਰਮਾਇਆ, ਕਹਿੰਦੇ ਕਿਤਾਬਾਂ ਸਾਨੂੰ ਪੜ੍ਹਨੀਆਂ ਚਾਹੀਦੀਆਂ ਨੇ ਕਿ ਟਾਵੇਂ ਟਾਵੇਂ ਹੀ ਜਿਹੜੇ ਹੁਣ ਆਪਾਂ ਕਿਤਾਬਾਂ ਕਾਫੀ ਜਣਿਆਂ ਨੇ ਪੜ੍ਹਨੀਆਂ ਹੀ ਛੱਡ ਦਿੱਤੀਆਂ ਨੇ, ਕਿਉਂਕਿ ਇੰਨੀਆਂ ਸੋਹਣੀਆਂ ਕਿਤਾਬਾਂ ਜਿਹੜੀਆਂ ਨੇ, ਇੰਨੇ ਡੀਪਲੀ ਜਿਹੜੇ ਨੇ ਵਿਸ਼ੇ ਲੈ ਕੇ ਉਹਨਾਂ ਨੂੰ ਕਿੰਨੀ ਮਿਹਨਤ ਦੇ ਨਾਲ ਖਰੜਾ ਤਿਆਰ ਕਰਕੇ ਪ੍ਰਕਾਸ਼ਿਤ ਕੀਤਾ ਜਾਂਦਾ ਹੈ। ਆਪਣੇ ਬਿਆਸ ਵੱਲੋਂ ਤਾਂ ਬੁੱਕਸ ਦੀ ਜਿਹੜੀ ਕੀਮਤ ਹੈ ਉਹ ਵੀ ਬਹੁਤ ਥੋੜ੍ਹੀ ਰੱਖੀ ਗਈ ਹੈ ਤਾਂ ਕਿ ਆਸਾਨੀ ਦੇ ਨਾਲ ਹਰ ਕੋਈ ਲੈ ਕੇ ਇਹਨਾਂ ਨੂੰ ਪੜ੍ਹ ਸਕੇ। ਵੱਖ-ਵੱਖ ਸੰਤਾਂ ਮਹਾਤਮਾ ਦੀਆਂ ਜੀਵਨੀਆਂ, ਉਹਨਾਂ ਨੇ ਸਾਨੂੰ ਜ਼ਿੰਦਗੀ ਨੂੰ ਕਿੱਦਾਂ ਮਾਲਕ ਦਾ ਨਾਮ ਲੈਂਦੇ ਹੋਏ ਜ਼ਿੰਦਗੀ ਦੀਆਂ ਸਾਰੀਆਂ ਡਿਊਟੀਆਂ ਵੀ ਪੁਗਾਉਣੀਆਂ ਨੇ, ਹੱਕ ਹਲਾਲ ਦੀ ਕਮਾਈ ਦੇ ਵਿੱਚ ਘਰ ਗ੍ਰਹਿਸਤੀ ਵੀ ਚਲਾਉਣੀ ਹੈ, ਇਹ ਸਾਰਾ ਕਿਤਾਬਾਂ ਦੇ ਵਿੱਚ ਹਰ ਇੱਕ ਪੱਖ ਨੂੰ, ਹਰ ਇੱਕ ਵਿਸ਼ੇ ਨੂੰ ਛੂਹਿਆ ਹੋਇਆ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਕਿਤਾਬਾਂ ਜ਼ਰੂਰ ਸਮਾਂ ਕੱਢ ਕੇ ਪੜ੍ਹ ਲੈਣੀਆਂ ਚਾਹੀਦੀਆਂ ਹਨ ਜੀ। ਤੇ ਅੱਜ ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਮੇਰਾ ਰਾਂਝਾ ਮਾਹੀ ਮੱਕਾ ਨੀ, ਮੈਂ ਕਮਲੀ ਹਾਂ। ਕਿਉਂਕਿ ਬਾਬਾ ਬੁੱਲੇ ਸ਼ਾਹ ਜੀ ਨੇ ਇਸ਼ਕੇ ਹਕੀਕੀ ਨੂੰ ਸਮਝਾਉਂਦੇ ਹੋਏ ਇਸ਼ਕੇ ਮਜਾਜੀ ਬਹੁਤ ਕਾਫੀਆਂ ਦੇ ਵਿੱਚ ਉਹਨਾਂ ਨੇ ਹੀਰ ਰਾਂਝੇ ਦੀ ਮੁਹੱਬਤ, ਉਹਨਾਂ ਦਾ ਅਟੁੱਟ ਪ੍ਰੇਮ ਦੀ ਮਿਸਾਲ ਦਿੱਤੀ ਹੈ ਕਿ ਇਸੇ ਤਰ੍ਹਾਂ ਜਿਹੜੀ ਰੂਹ ਹੈ ਆਪਣੇ ਮੁਰਸ਼ਿਦ ਨੂੰ, ਆਪਣੇ ਸਤਿਗੁਰ, ਆਪਣੇ ਪ੍ਰੀਤਮ ਪਿਆਰੇ ਨੂੰ ਕਿੰਨਾ ਜਿਹੜਾ ਉਹਦੇ ਵੈਰਾਗ ਦੇ ਵਿੱਚ ਵਹਿੰਦੀ ਹੈ ਕਿ ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਮੇਰਾ ਰਾਂਝਾ ਮਾਹੀ ਮੱਕਾ ਨੀ, ਮੈਂ ਕਮਲੀ ਹਾਂ। ਕਿ ਮੇਰੇ ਲਈ ਤਾਂ ਮੇਰੇ ਮੁਰਸ਼ਿਦ ਦਾ, ਮੇਰੇ ਸਤਿਗੁਰ ਪਿਆਰੇ ਦਾ, ਬਾਬਾ ਜੀ ਦਾ ਦੀਦਾਰ ਹੀ ਜਿਹੜਾ ਮੱਕੇ ਦਾ ਹੱਜ ਹੈ। ਲੋਕੀ ਜਾਂਦੇ ਹੋਣਗੇ ਭਾਈ ਮੱਕੇ, ਮੇਰੇ ਲਈ ਤਾਂ ਇਹੀ ਮੱਕੇ ਦਾ ਹੱਜ ਹੈ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਾਬਾ ਬੁੱਲੇ ਸ਼ਾਹ ਜੀ ਨੇ ਆਪਣੀਆਂ ਕਾਫੀਆਂ ਦੇ ਵਿੱਚ ਮੁਰਸ਼ਿਦ ਤੇ ਸ਼ਾਗਿਰਦ ਦੇ ਪ੍ਰੇਮ ਨੂੰ, ਪਿਆਰ ਨੂੰ ਬਿਆਨਿਆ ਹੈ ਜੀ। ਪਿਆਰਿਓ, ਪੜ੍ਹਦੇ ਹਾਂ ਬਹੁਤ ਹੀ ਸੋਹਣੀ Kaafi. ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਮੇਰਾ ਰਾਂਝਾ ਮਾਹੀ ਮੱਕਾ ਨੀ, ਮੈਂ ਕਮਲੀ ਹਾਂ।
ਨੀ ਮੈਂ ਕਮਲੀ ਹਾਂ, ਨੀ ਮੈਂ ਕਮਲੀ ਹਾਂ। ਮੈਂ ਤੇ ਮੰਗ ਰਾਂਝੇ ਦੀ ਹੋਈ ਆਂ, ਮੇਰਾ ਬਾਬਲ ਕਰਦਾ ਈ ਧੱਕਾ ਨੀ। ਮੈਂ ਕਮਲੀ ਹਾਂ, ਮੈਂ ਤੇ ਮੰਗ ਰਾਂਝਣ ਦੀ ਹੋਈ ਆਂ, ਮੇਰਾ ਬਾਬਲ ਕਰਦਾ ਈ ਧੱਕਾ ਨੀ। ਮੈਂ ਕਮਲੀ ਹਾਂ। ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਮੇਰਾ ਰਾਂਝਾ ਮਾਹੀ ਮੱਕਾ ਨੀ। ਵਿੱਚ ਹਾਜੀ ਵਿੱਚੇ ਗਾਜ਼ੀ, ਵਿੱਚੇ ਚੋਰ ਉਚੱਕਾ ਨੀ। ਮੈਂ ਕਮਲੀ ਹਾਂ। ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਮੇਰਾ ਰਾਂਝਣ ਮਾਹੀ ਮੱਕਾ ਨੀ। ਨੀ ਮੈਂ ਕਮਲੀ ਹਾਂ, ਨੀ ਮੈਂ ਕਮਲੀ ਹਾਂ। ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਅਸਾਂ ਜਾਣਾ ਤਖ਼ਤ ਹਜ਼ਾਰੇ ਨੀ। ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਅਸਾਂ ਜਾਣਾ ਤਖ਼ਤ ਹਜ਼ਾਰੇ ਨੀ। ਮੈਂ ਕਮਲੀ ਹਾਂ।
ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਮੇਰੇ ਘਰ ਵਿੱਚ ਨੌ ਸ਼ਾਹ ਮੱਕਾ ਨੀ, ਮੈਂ ਕਮਲੀ ਹਾਂ। ਮੈਂ ਤੇ ਮੰਗ ਰਾਂਝਣ ਦੀ ਹੋਈ ਆਂ, ਮੇਰਾ ਬਾਬਲ ਕਰਦਾ ਈ ਧੱਕਾ ਨੀ। ਨੀ ਮੈਂ ਕਮਲੀ ਹਾਂ, ਨੀ ਮੈਂ ਕਮਲੀ ਹਾਂ। ਜਿੱਤ ਵੱਲ ਯਾਰ ਉਹਦੇ ਵੱਲ ਕਾਬਾ, ਅਸਾਂ ਜਾਣਾ ਤਖ਼ਤ ਹਜ਼ਾਰੇ ਨੀ ਮੈਂ ਕਮਲੀ ਹਾਂ। ਜਿੱਤ ਵੱਲ ਯਾਰ ਉਹਦੇ ਵੱਲ ਅੱਖੀਆਂ, ਅਸਾਂ ਜਾਣਾ ਤਖ਼ਤ ਹਜ਼ਾਰੇ ਨੀ ਮੈਂ ਕਮਲੀ ਹਾਂ। ਮੇਰਾ ਬਾਬਲ ਕਰਦਾ ਈ ਧੱਕਾ ਨੀ, ਮੈਂ ਤੇ ਮੰਗ ਰਾਂਝਣ ਦੀ ਹੋਈ ਆਂ, ਮੇਰਾ ਬਾਬਲ ਕਰਦਾ ਈ ਧੱਕਾ ਨੀ ਮੈਂ ਕਮਲੀ ਹਾਂ। ਨੀ ਮੈਂ ਕਮਲੀ ਹਾਂ, ਨੀ ਮੈਂ ਕਮਲੀ ਹਾਂ। ਹਾਜ਼ੀ ਲੋਕ ਮੱਕੇ ਨੂੰ ਜਾਂਦੇ, ਅਸਾਂ ਜਾਣਾ ਤਖ਼ਤ ਹਜ਼ਾਰੇ ਨੀ। ਨੀ ਮੈਂ ਕਮਲੀ ਹਾਂ, ਨੀ ਮੈਂ ਕਮਲੀ ਹਾਂ।